ਹਾਂਜੀ ਸੰਗਤ ਜੀ ਅਸੀਂ ਤੁਹਾਨੂੰ ਇੱਕ ਵੀਡੀਓ ਦਿਖਾ ਲਾਂਗੇ ਬਹੁਤ ਦਿਨਾਂ ਤੋਂ ਇਸ ਇਨਸਾਨ ਦੀ ਭਾਲ ਸੀ। ਇਹ ਆਹੀ ਬੰਦਾ ਪੱਕਾ ਦੇਖੋ। ਪੱਕੀ ਹਾਂਜੀ ਬਾਈ ਬੰਦਾ ਇਹ ਹੀ ਆ ਇਨੇ ਕਿੱਡੀ ਸ਼ਰਟ ਪਾਈ ਹੋਏ ਆਪਣੇ ਨਾ ਪੈਂਟ ਉਤਾਰ ਕੇ ਨਾਲ ਫੜਤਾ ਅਸੀਂ ਤਾਂ ਜੰਗ ਕੀ ਆਏ ਆ کافی ਲੋਕਾਂ ਦਾ ਅੰਗਰੇਜ਼ ਜਿਸ ਨੇ ਕੁਝ ਨਹੀਂ ਗਿਆ ਇਹਨੂੰ। ਅੱਛਾ। ਹਾਂਜੀ ਇਹ ਕਾਫੀ ਟਾਈਮ ਤੋਂ ਖੜਾ ਮੇਰੇ ਖਿਆਲ ਨਾਲ ਸ਼ਾਮੇ ਖੜਾ ਹੀ ਇੱਕ ਤਰ੍ਹਾਂ ਤੇ ਇਹ। ਅਛਾ ਇਹ ਕਰਦਾ ਇਦਾਂ ਗਲਤ ਹਰਕਤਾਂ ਠੀਕ ਆ ਮੰਨ ਗਿਆ ਭੈਣੇ ਉਦਾਂ ਮੰਨ ਗਿਆ ਮੈਂ ਇੱਕ ਵਾਰੀ ਕਨਫਰਮ ਕਰਾਉਣਾ ਸੀ ਮੈਂ ਕਿਹਾ ਇੱਕ ਵਾਰੀ ਪਤਾ ਕਰ ਲਈਏ ਹਾਂਜੀ ਹਾਂਜੀ ਕਰਦੇ ਨਹੀਂ ਕਿ ਕਿਹੜਾ ਮਾਰੋ ਪਤਾ ਕਿ ਕਿਹ ਸੰਤਨ ਬਹਾਦਰ ਰਸਤਾ ਹੈਗਾ ਸੁਣਾਈ ਬਾਗਿਆਂ ਦੇ ਹੋਲ ਜਿਹਾ ਨਹੀਂ ਭੈਣਾ ਓਏ ਓਹੀ ਤਾਂ ਗੱਲ ਆ ਭੈਣੇ ਇਹ ਤਾਂ ਬਿਲਕੁਲ ਸੋਨਸਾਨ ਜਗ੍ਹਾ ਆ ਤੇ ਇਹੋ ਜਿਹੇ ਬੰਦੇ ਪਹਿਲਾਂ ਹੀ ਕਈਆਂ ਦਿਨਾਂ ਤੋਂ ਲੱਭ ਰਹੇ ਆ ਇਹੋ ਜਿਹੇ ਇਦਾਂ ਦੇ ਬੰਦੇ ਤੇ ਜਿਹੜੇ ਗਲਤ ਕਰਦੇ ਆ ਹਰਕਤਾਂ ਹਾਂਜੀ ਹਾਂਜੀ ਇਹ ਕੋ ਛੋਟੀ ਬੱਚੀ ਨਾ ਗਈ ਵਾਰੀ ਹੁੰਦੇ ਕਿ ਡਰ ਜਾਣਾ ਸੀ ਉਹਦੇ ਹੋਰ ਬੱਚੀਆਂ ਲੰਘਦੀਆਂ ਇਥੋਂ ਰੋਡ ਦੇ ਉੱਪਰੋਂ ਇਹਦਾ ਕਰਦੇ ਆ ਦਿੱਲੀ ਦਾ ਰਹਿਣ ਵਾਲਾ ਹੈ ਨਾ ਨੰਬਰ ਆ ਮੋਟਰਸਾਈਕਲ ਦੇ ਪਿੱਛੇ ਨਾ ਕੁਝ ਹੋਰ ਆ ਕਰਦੇ ਇਲਾਜ ਦਾ ਪਹਿਣੀ ਪਰ ਦੇਸੀ ਬਾਜੀ ਆਇਓ ਇਧਰ ਜਿਹੜੇ ਇਹੀ ਗੱਲ ਲੱਗੇ ਹੋ ਆ ਇਹ ਹੀ ਕਰਦੇ ਕਰਦੇ ਪਹਿਣੀ ਕਰਦੇ ਕਰਦੇ ਹਾਂਜੀ ਉਹ ਬਾਜੀ ਨਾਲ ਮਾਰੋ ਤੁਸੀਂ ਪੰਜ ਸੱਤ ਵੇੜਾ ਹਾਂਜੀ ਇਹ ਜੀ ਬੰਦਾ ਗਲਤ ਹਰਕਤਾਂ ਕਰਦਾ ਇੱਥੋਂ ਪਹਿਣਾ ਲੰਘ ਕੇ ਗਈਆਂ ਤੇ ਇੱਕ ਭੈਣ ਨੇ ਫੋਨ ਕਰਕੇ ਦੱਸਿਆ ਵੀ ਇੱਕ ਬੰਦਾ ਕੱਪੜੇ ਲਾ ਕੇ ਤਾਂ ਪਿੱਛੇ ਤੇ ਗਲਤ ਹਰਕਤਾਂ ਕਰ ਰਿਹਾ ਓਏ ਇਧਰ ਤੈਨੂੰ ਬਣਾਵਾ ਪਤੀਲਾ ਤੈਨੂੰ ਇਧਰ ਆ ਇਧਰ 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 ਖੜਾ ਬੰਦਿਆਂ ਨੂੰ ਦੱਸਣਾ ਜੋ ਸੱਚ ਬੋਲੂਗਾ ਉਸ ਹਿਸਾਬ ਨਾਲ ਅਸੀਂ ਗੱਲ ਕਰਾਂਗੇ ਜੋ ਵੀ ਕਿਤੇ ਕਿੱਥੇ ਦਾ ਰਹਿਣ ਵਾਲਾ ਤੂੰ ਆਪਣਾ ਕੰਮ ਕਰੋ ਛੱਡੋ ਮੈਂ ਹੈਗਾ ਬਿਲੈਂਸਰ ਦਾ ਕਿੱਥੇ ਦਾ ਬਿਲੈਂਸਰ ਬਿਲੈਂਸਰ ਦਾ ਕਿਉਂ ਇੱਥੇ ਗੱਲ ਤਾਂ ਹਰਕਣਾ ਕਰਦਾ ਬਾਪੂ ਜੀ ਉੱਥੋਂ ਆਏ ਮੈਂ ਤਾਂ ਮੈਂ ਤਾਂ ਤੂੰ ਆਏ ਗਲਤੀ ਸਮਝ ਲਓ ਜੋ ਮਰਜ਼ੀ ਸਮਝ ਲਓ ਬਾਪੂ ਜੀ ਤੇ ਤੈਨੂੰ ਗਲਤੀ ਕੁੜੀਆਂ ਨੂੰ ਦੇਖ ਕੇ ਕੱਪੜੇ ਲਾ ਕੇ ਪਾਉਂਦਾ ਬਾਪੂ ਜੀ ਨਹੀਂ ਮੈਂ ਗਾ ਕੁੜੀਆਂ ਲਾ ਕੇ ਕਰਦਾ ਕੀ ਜਿਹੜੀਆਂ ਤਾਂ ਛੋਟੀਆਂ ਛੋਟੀਆਂ ਬੱਚੀਆਂ ਨੰਗਦੀਆਂ ਬੇਟੀਆਂ ਨੰਗਦੀਆਂ ਤੂੰ ਦੇਖ ਕੇ ਮੈਂ ਤੂੰ ਫਿਰ ਨਾ ਕਰ ਇੱਕ ਮੇਰੇ ਕੋਈ ਬੇਟੀ ਹੈਗੀ ਹੈ ਤਵੇਂ ਤੂੰ ਗਲਦਰਕਦਾ ਕਿਉਂ ਕਰਦਾ ਹੈ ਲਾ ਦਰਕਦਾ ਨਹੀਂ ਕਰਦਾ ਕੋਈ ਵੀ ਹੈਗੀ ਹੈ ਨਹੀਂ ਤਾਂ ਫਿਰ ਕਿਸੇ ਨੂੰ ਦੇਖ ਕੇ ਗਲਦਰਕਦਾ ਕਰੂੰਗਾ ਤੂੰ ਸਾਲਾ ਉਹ ਲੜਿਆ ਜਿਵੇਂ ਤੂੰ ਕਰਦੀ ਹੋ ਕੇ ਇਹ ਤੂੰ ਹੋਣਾ ਵੀ ਕਹਿੰਦਾ ਮੇਤੋਂ ਗਲਤੀ ਹੋ ਗਈ ਹੈ ਹੁਣ ਤੂੰ 70 ਦਾ ਕੱਚਾ ਤੂੰ ਦੇਤਾ ਯਾਰ ਡਾਰੀ ਖੋ ਵੀ ਹੈ ਨਹੀਂ ਮੇਨ ਰੋਡ ਚੱਲਣ ਡਿਆ ਯਾਰ ਕੋ ਹੈ ਨਾ ਨੂੰ ਖੋ ਰੀਨ ਉਹ ਰੀਨ ਡਰਨੀ ਜਾ ਰਹੇ ਨਾ ਹੈ ਗ੍ਰੀਨ ਡਰਨੀ ਹੈ ਨਾ ਉਹ ਦੇਖ ਤਾਂ ਕੋਈ ਐਡਾ ਮਾੜਾ ਮੋਟਾ ਬੰਦੇ ਨੂੰ ਸ਼ਰਮ ਚਾਹੀਦੀ ਇਤਲੇ ਕਿਤੇ ਨਹੀਂ ਨਹੀਂ ਹਰ ਨਾ ਕੀ ਕਿਤੇ ਦਰ ਨਾ ਜਿਹੜਾ ਕਰਦਾ ਦੱਸ ਕੁਝ ਨਹੀਂ ਖਾਂਦਾ ਜਿਹੜਾ ਕਰਦਾ ਕੁਝ ਨਹੀਂ ਗੁਟਕਾ ਖਾਂਦਾ ਚਲੋ ਇਹ ਵਾਲਾ ਤਮਾਕੂ ਆਪੋ ਇਹ ਖਾਂਦਾ ਆ ਬਾਈ ਦਾਨ ਬੰਦਿਆਂ ਨੂੰ ਤੈਨੂੰ ਬੁਲਾਉਣਾ ਤੈਨੂੰ ਗੁਟਕਾ ਤੈਨੂੰ ਸੱਦੇ ਨੂੰ ਬੰਦਿਆਂ ਨੂੰ ਦੱਸ ਦੇ ਕਿਤੇ ਦੱਸ ਕਿਉਂ ਦੱਸ ਕਿ ਕਰ ਦੱਸ ਦੱਸ ਕੇ ਕਰ ਡਰਾਮੇ ਨਾ ਕਰ ਅੱਖਾਂ ਚ ਤੇਰੇ ਆਹ ਦੀਦਾ ਇਹ ਡਰਾਮੇ ਕਰਦਾ ਵਾਹਗੀ ਦੱਸ ਗਲਤ ਹਰਕਤਾਂ ਕਿਉਂ ਕਰਦਾ ਦੱਸ ਹਾਂਜੀ ਕੀਤੀ ਆ ਇਹ ਪਹਿਲੀ ਵਾਰ ਕਰਦਾ ਕਿੰਨੀ ਵਾਰ ਕਰਦਾ ਦੱਸ ਨਹੀਂ ਮੈਂ ਕਰਦਾ ਨਾ ਤੂੰ ਨਹੀਂ ਪਾਉਗੀ ਮੈਂ ਕਿਉਂ ਕਰਨੀ ਇਹਨਾਂ ਨੂੰ ਮੈਨੂੰ ਪਤਾ ਗੱਲ ਕੀ ਆ ਇਹ ਮੈਂ ਇਹ ਜੁੱਤੀਆਂ ਦੇ ਕੱਤੇ ਆ ਬਹੁਤ ਵਾਰੀ ਕਰਦੇ ਹਾਂ ਹਾਂ ਕਈਆਂ ਚਰਾਂ ਇੱਕ ਮਿੰਟ ਰੋਕ ਦੇ ਰਹਿ ਛੱਡ ਕਈਆਂ ਚਰਾਂ ਤੋਂ ਨਾ ਇਹਨੂੰ ਬੰਦੇ ਦੀ ਭਾਲ ਆ ਸਾਡੀ ਬਹੁਤ ਚਰਾਂ ਦੀ ਭਾਲ ਆ ਸਾਨੂੰ ਨਾ ਕਦੀ ਕਿਤੇੋਂ ਫੋਨ ਆਉਂਦੇ ਆ ਵੀ ਉੱਥੇ ਬੰਦਾ ਖੜਾ ਆ ਗਲਤ ਹਰਕਤਾਂ ਕਰਦਾ ਬੰਦਾ ਆ ਹੀ ਦੇਖਦੇ ਵੀ ਲੱਭਦਾ ਕਿਉਂ ਨਹੀਂ ਉਹ ਯਾਰ ਇਹ ਜੂਪੀ ਦੇ ਬਾਹਰਲੇ ਬੰਦੇ ਆ ਨਹੀਂ ਲੱਭਣਾ ਕਮਾਲ ਆਣੀ ਬਾਹਰਲੇ ਬੰਦੇ ਤਰੀ ਇਦਾਂ ਦੇ ਗੱਲ ਕਰਨੇ ਕਰ ਮੁੜ ਕੇ ਜਾ ਵੜਦੇ ਸਾਨੂੰ ਪਤਾ ਕਿੰਨੀਆਂ ਕੌਲ ਆਉਂਦੀਆਂ ਬੇ ਤੂੰ ਇਦੋਂ ਇਦੋਂ ਵੀਡੀਓ ਅ ਬੀਬੀ ਇਥੋਂ ਬੱਚੀਆਂ ਲੰਘਦੀਆਂ ਉਹਨਾਂ ਨੂੰ ਦੇਖ ਦੇਖ ਗਲਤ ਹਰਕਤਾਂ ਕਰਦਾ ਸਾਰੇ ਕੱਪੜੇ ਲਾਇਆ ਸੀ ਪੇਦਿਆ ਪੱਤਾ ਨੂੰ ਸਾਰਾ ਪਜਾਮਾ ਲਾਇਆ ਸੀ ਸਾਰਾ ਪਜਾਮਾ ਲਾਇਆ ਸੀ ਲੈ ਨਾ ਚੁੱਤੇ ਬਲ ਨੰਗਾ ਆਈ ਨੰਗਾ ਆਈ ਯਾਰ ਕੁੜੀ ਨੇ ਦੱਸਿਆ ਸਾਰਾ ਨੰਗਾ ਕੱਪੜੇ ਚਾੜੇ ਸਾਰੇ ਜਦੋਂ ਅਸੀਂ ਉਦੋਂ ਕੱਪੜੇ ਲਾਏ ਚਾੜੇ ਨੇ ਵੇਖ ਦੇਖ ਦੇ ਨਹੀਂ ਉਹ ਲੋ ਕਹਿੰਦਾ ਬਾਥਰੂਮ ਕਰ ਲੰਗਾ ਸਾਲ ਸਾਨੂੰ ਦੇਖ ਕੇ ਮੋਰਸਾ ਦੇ ਬੈਠਦਾ ਸੀ ਬਾਥਰੂਮ ਕਰਕੇ ਹਟਿਆ ਆ ਆ ਦਾਦਾ ਹੈ ਨਹੀਂ ਕਿਥੇ ਕਿਦਾ ਬੋਲ ਕਿਥੇ ਕੀਤਾ ਬਾਥਰੂਮ ਜਾਂ ਇੰਨਾ ਟਾਈਮ ਬਾਥਰੂਮ ਪਾਟੂ ਚੱਲਣਾ ਸੀ ਬਾਥਰੂਮ ਦਾ ਕੁੜੀਆਂ ਗੱੜੀ ਪਹੁੰਚ ਗਈਆਂ ਬਾਥਰੂਮ ਕਰਕੇ ਗਿਆ ਹੀ ਨਹੀਂ ਅਜੇ ਇੱਥੋਂ ਮਾੜ ਨੂੰ ਰੋਕੇ ਹੁੰਦਾ ਤੈਨੂੰ ਨਹੀਂ ਰੋਕਦਾ ਲਾਦਾ ਮੈਨੂੰ ਆਹ ਚਲੋ ਬਾਬ ਜੀ ਗਲਤੀ ਮੰਨ ਲਓ ਲੈਣਾ ਯਾਰ ਇਹਨੂੰ ਬੰਦਾ ਕਿਹੜਾ ਬਾਹ ਚਰਾਂ ਦੀ ਭਾਲ ਐਨੂੰ ਥਾਣੇ ਦੋ ਯਾਰ ਚੱਕੋ ਇਹਨੂੰ ਆਜੋ ਥਾਣੇ ਦੋ ਆ ਲਿਆਓ ਮੋਟਰਸਾਈਕਲ ਉਧਰ ਯਾਬ ਵਿੱਚ ਪਿਠਾੜ ਗੱਡੀ ਤੇਨੂੰ ਇਹਨੂੰ ਪਿਠਾੜ ਵਿੱਚ ਨੂੰ ਗੱਡੀ ਚੱਲ ਬੈਠ ਚੱਲ ਬੈਠ ਲੈ ਗੱਡੀ 'ਚ ਬੈਠ ਨਾਟਕ ਕਰਦਾ ਚੱਲ ਬੈਠ ਗੱਡੀ 'ਚ ਪਿਠਾੜ ਕੋਈ ਤੁਹਾਡਾ ਕਹਣਾ ਭਾਈ ਚਾਬੀ ਵਾਲੀ ਮੋੜ ਦਵਿਓ ਫਲਾ ਫਲਾ ਮੋੜ ਤੇ ਚਾਬੀ ਫਲਾ ਲੈ ਆਓ ਮੋੜ ਤੇ ਪਤੀਲਾ ਬਦੂਲਾ ਤੇ ਮੋੜ ਤੇ ਲੈ ਆਓ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਹੁਤ ਦਿਨਾਂ ਤੋਂ ਇਸ ਇਨਸਾਨ ਦੀ ਭਾਲ ਸੀ ਤੇ ਅੱਜ ਇਹ ਇਨਸਾਨ ਜਿਹੜਾ ਮਿਲ ਚੁੱਕਾ ਆ ਕਿਉਂਕਿ ਕੁਝ ਦਿਨ ਪਹਿਲਾਂ ਇੱਕ ਅਸੀਂ ਵੀਡੀਓ ਵੀ ਅਪਲੋਡ ਕੀਤੀ ਗਈ ਸੀ ਜਿਹੜਾ ਇੱਕ ਪੰਡੂਰੀ ਸਕੂਲ ਦੇ ਆ ਸਾਹਮਣੇ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋਇਆ ਵੀ ਇੱਕ ਜਿਹੜਾ ਬੰਦਾ ਗਲਤ ਹਰਕਤਾਂ ਸਕੂਲ ਦੀਆਂ ਬੱਚੀਆਂ ਦੇ ਦੇਖ ਕੇ ਕਰਦਾ ਸੀ ਤੇ ਉਹ ਜਿਹੜੀ ਵੀਡੀਓ ਸੀ ਕਢਾ ਕੇ ਅਪਲੋਡ ਕੀਤੀ ਅਸੀਂ ਬਹੁਤ ਸੰਗਤਾਂ ਨੂੰ ਕਿਹਾ ਵੀ ਇਹਦੇ ਬਾਰੇ ਸਾਨੂੰ ਦੱਸੋ ਪਰ ਉਹ ਬੰਦੇ ਬਾਰੇ ਕੱਖ ਨਹੀਂ ਪਤਾ ਲੱਗਾ ਤੇ ਸਾਡੇ ਉਦੋਂ ਹੀ ਮਨ 'ਚ ਸੀ ਵੀ ਇਹ ਬੰਦਾ ਪ੍ਰਵਾਸੀ ਹੀ ਹੈਗਾ ਇਹ ਸਾਡੇ ਪੰਜਾਬ ਦਾ ਰਹਿਣ ਵਾਲਾ ਨਹੀਂ ਹੈਗਾ ਨਹੀਂ ਤਾਂ ਪਿੰਡਾਂ ਦਾ ਜੇ ਲੋਕਲ ਹੁੰਦਾ ਤਾਂ ਸਾਨੂੰ ਪਤਾ ਲੱਗ ਜਾਣਾ ਸੀ ਤੇ ਸਾਡੇ ਮਨ ਦੇ ਵਿੱਚ ਜਰੂਰ ਸਾਰਿਆਂ ਦੇ ਵਿੱਚ ਚੱਲਦਾ ਸੀ ਹੁਣ ਜਿਹੜਾ ਅੱਜ ਬੰਦਾ ਫੜਿਆ ਨਾ ਸੰਗ ਜੀ ਇਹ ਪ੍ਰਵਾਸੀ ਬੰਦਾ ਨਿਕਲਿਆ ਸਾਨੂੰ ਧੂਤਾ ਸਕੂਲ ਤੋਂ ਜਦੋਂ ਬੱਚਿਆਂ ਨੂੰ ਛੁੱਟੀ ਹੁੰਦੀ ਸੀ ਖਿਆਲੇ ਵਾਲੀ ਚੋਈ ਦੇ ਵਿੱਚ ਤਕਰੀਬਨ 3-4 ਵਾਰੀ ਇੱਕ ਕਾਲ ਆਉਂਦੀ ਸੀ ਵੀ ਉੱਥੇ ਇੱਕ ਬੰਦਾ ਜਿਹੜਾ ਆ ਬੱਚਿਆਂ ਨੂੰ ਦੇਖ ਕੇ ਸਕੂਲ ਪੜ੍ਹਦੀਆਂ ਬੱਚਿਆਂ ਨੂੰ ਦੇਖ ਕੇ ਗਲਤ ਹਰਕਤਾਂ ਕਰਦਾ ਤੇ ਉਹ ਬੰਦਾ ਤੇ ਇਹ ਬੰਦਾ ਅਲੱਗ-ਅਲੱਗ ਸੀਗੇ ਤੇ ਸਾਨੂੰ ਦੋਨਾਂ ਦੀ ਉਹਦੇ ਬੱਚੇ ਵੀ ਜਦੋਂ ਸਾਨੂੰ ਕਾਲ ਆਉਣੀ ਅਸੀਂ ਜਦੋਂ ਜਾਣਾ ਉੱਥੇ ਟੀਮ ਸਾਡੀ ਪਹੁੰਚਦੀ ਅਸੀਂ ਦੌੜਦੇ ਜਾਣਾ ਤੇ ਉਹ ਨਿਕਲ ਜਾਣਾ ਬੰਦੇ ਨੇ ਤੇ ਕਿਉਂਕਿ ਸਾਡੇ ਤੋਂ ਦੂਰ ਪੈਂਦਾ ਸੀ ਅੱਜ ਇਹ ਬੰਦਾ ਸਾਡੇ ਬਿਲਕੁਲ ਕਿਉਂਕਿ ਆਸ-ਪਾਸ ਦੇ ਦਾਇਰੇ ਦੇ ਵਿੱਚ ਹੀ ਇਹ ਘਟਨਾਕ ਹੁੰਦੀ ਸੀ ਹੁੰਦੀ ਇਦਾਂ ਸੀ ਤਿੰਨ ਚਾਰ ਮਹੀਨੇ ਰੁੱਕ ਕੇ ਇਹ ਬੰਦਾ ਜਿਹੜਾ ਐਕਟਿਵ ਹੁੰਦਾ ਸੀਗਾ ਕਦੀ 2 ਮਹੀਨੇ 3 ਮਹੀਨੇ ਬਾਅਦ ਇਹਨੇ ਕੰਮ ਇਹ ਕਰਨਾ ਅੱਜ ਇੱਕ ਭੈਣ ਨੇ ਜਿਹੜੀ ਜਿਗਰਾ ਕਰਕੇ ਹੌਸਲਾ ਕਰਕੇ ਜਦੋਂ ਇਹਨੇ ਗਲਤ ਹਰਕਤ ਕੀਤੀ ਭੈਣ ਨੇ ਉਸੇ ਟਾਈਮ ਸਾਡੀ ਸਹਾਸਤਾਨਾ ਸੰਪਰਕ ਕੀਤਾ ਤੇ ਬੰਦਾ ਫੜ ਲਿਆ ਗਿਆ ਹੁਣ ਇਹਨੂੰ ਬੰਦੇ ਨੂੰ ਫੜਾ ਕੇ ਜੋ ਇਹਦੀਤੀ ਬਣਦੀ ਕਾਰਵਾਈ ਜਿਹੜੀ ਆ ਸਾਡੇ ਕੋਲ ਹੁੰਦੀ ਆ ਇਹਦੀ ਉਹ ਸ਼ਤਰੋਲ ਜਿਹੜੀ ਉੱਥੇ ਜੋ ਬਣਦੀ ਆ ਸਿੰਘਾਂ ਵੱਲੋਂ ਕੀਤੀ ਗਈ ਆ ਬਾਕੀ ਇਹਨੂੰ ਆ ਥਾਣੇ ਦੇ ਵਿੱਚ ਪੁਲਿਸ ਸਟੇਸ਼ਨ ਆ ਥਾਣੇ ਦੇ ਵਿੱਚ ਦੇ ਦਿੱਤਾ ਗਿਆ ਬਾਕੀ ਧੰਨਵਾਦ ਐਸ ਐਚਓ ਸਾਹਿਬ ਦਾ ਜਿਨ੍ਹਾਂ ਨੇ ਵਿਸ਼ਵਾਸ ਦਿਵਾਇਆ ਵੀ ਜੋ ਵੀ ਇੱਥੇ ਕਾਨੂੰਨੀ ਕਾਰਵਾਈ ਉਪਰ ਕੀਤੀ ਜਾਊਗੀ ਤੇ ਬਾਕੀ ਜਿਹੜੀ ਸਾਡੀ ਬਣਦੀ ਇੱਤੇ ਕਾਰਵੇ ਦੇਖੋ ਬਿਸ਼ਰਮ ਬੰਦਾ ਮਤਲਬ ਕੈਮਰੇ ਮੂਰੇ ਤਾਂ ਕੋਈ ਉਹਨੂੰ ਬਿਸ਼ਰਮ ਉਹਦੇ ਮਨ ਦੇ ਵਿੱਚ ਕੁਝ ਨਹੀਂ ਹੈਗਾ ਸਿਰਫ ਐਵੇਂ ਡਰਾਮੇ ਕਰਦਾ ਉਹਨੂੰ ਹੈ ਵੀ ਹੈ ਨਹੀਂਗਾ ਪਰ ਕੈਮਰਾ ਬੰਦ ਕਰਕੇ ਫਿਰ ਜਿਹੜੀ ਉਦੋਂ ਮਨਾਇਆ ਗਿਆ ਕਿਉਂਕਿ ਸੰਗਤਾ ਮੂਰੇ ਨਹੀਂ ਰੱਖ ਸਕਦੇ ਕਿਉਂਕਿ ਘਟਨਾ ਬਹੁਤ ਗਲਤ ਸੀਗੀ ਐਹੋ ਜਿਹਾ ਬੰਦਾ ਜੇ ਕੋਈ ਕੱਲ ਨੂੰ ਬੱਚੀ ਮਿਲ ਜੇ ਉਹਨੂੰ ਗੰਦੀ ਵੀ ਇੱਕ ਜਿਹੜਾ ਇੰਨੀ ਗੰਦੀ ਹਰਕਤ ਕਰ ਸਕਦਾ ਕੱਲ ਨੂੰ ਛੋਟ ਛਡੀਆਂ ਬੱਚੀਆਂ ਮਾਸੂਮ ਜਾਂਦੀਆਂ ਕੀ ਪਤਾ ਇਹ ਬੰਦਾ ਕੀ ਕਰਦਾ ਹੈ ਜਿਹੜਾ ਬੰਦਾ ਇਹ ਵੀ ਨਹੀਂ ਹਨ ਵੀ ਦਿਮਾਗ ਤੋਂ ਠੀਕ ਆ ਦਿਮਾਗ ਤੋਂ ਵੀ ਸਹੀ ਆ ਸਾਡੇ ਕੋਲ ਮੈਂਟਲੀ ਰਿਟਾਰਡਡ ਬੰਦੇ ਰਹਿੰਦੇ ਆ ਕਦੀ ਉਹਨਾਂ ਦੇ ਮਨ ਚ ਤੱਕ ਕਦੀ ਆਇਆ ਨਹੀਂ ਜਿਹੜੇ ਵਿਚਾਰਿਆਂ ਨੂੰ ਜਿਨ੍ਹਾਂ ਦੇ ਮਾਈਂਡ ਹੀ ਹੈ ਨਹੀਂ ਜਿਨ੍ਹਾਂ ਦੇ ਮਾਈਂਡ ਹੀ ਨਹੀਂ ਕੰਮ ਕਰਦੇ ਉਹਨਾਂ ਨੇ ਤਾਂ ਕਦੀ ਇਹੋ ਜਿਹਾ ਕੰਮ ਕੀਤਾ ਨਹੀਂ ਇਹਦਾ ਤਾਂ ਦਿਮਾਗ ਬਿਲਕੁਲ ਸਹੀ ਆ ਦਿੱਲੀ ਦਸੰਡਿਆ ਲਾਲ ਪਤੀਲਾ ਬੰਨਿਆ ਦਿੱਲੀ ਦਾ ਕਹਿੰਦਾ ਰਹਿਣ ਵਾਲਾ ਆ ਤੇ ਇਹ ਇਹ ਕਿਹੜੇ ਪਾਸਿਓਂ ਦਿਮਾਗ ਦਾ ਅ ਅਪਸੈਟ ਆ ਤੇ ਸਾਰੇ ਉਸ ਨਾਮ ਕੱਪੜੇ ਪੂਰੇ ਜਿਹੜਾ ਲਾਇਓ ਸੀ ਥੱਲੇ ਉਹ ਭੈਣ ਦੱਸਦੀ ਆ ਜੋ ਇਹਦੇ ਹਾਲਾਤ ਸੀ ਉਸ ਕੰਡੀਸ਼ਨ ਸੀ ਤੇ ਹੁਣ ਜਿਹੜੇ ਇਹਨੂੰ ਜੋ ਬਣਦੀ ਅਸੀਂ ਕਾਰਬੇ ਜਿਹੜੀ ਕੱਪੜੇ ਪਾਉਣ ਜੋਗਾ ਤਾਂ ਉਸ ਟਾਈਮ ਛੱਡਿਆ ਨਹੀਂ ਬਾਅਦ ਚ ਫਿਰ ਪਰ ਹੁਣ ਚਲੋ ਇਹ ਧਿਆਨ ਰੱਖਿਆ ਕਰੋ ਮੇਰੀ ਇਹੀ ਬੇਨਤੀ ਆ ਜਿੱਥੇ ਵੀ ਤੁਹਾਨੂੰ ਲੱਗਦਾ ਆਵਾਜ਼ ਜਰੂਰ ਚੱਕਿਆ ਕਰੋ ਪਹਿਲਾਂ ਭੈਣ ਦੱਸਦੀ ਕਿੰਨੇ ਲੋਕ ਨੰਗੀ ਗਏ ਲੱਗਿਆ ਨਹੀਂ ਕਿਸੇ ਨੇ ਕੋਈ ਟੈਨਸ਼ਨ ਹੀ ਨਹੀਂ ਕੀਤੀ ਹਾਂ ਸਾਨੂੰ ਕੀ ਲੈਣਾ ਦੇਣਾ ਪਰ ਉਹ ਗੱਲ ਗਲਤ ਆ ਇਹ ਭੈਣ ਨੇ ਆਵਾਜ਼ ਚੱਕੀ ਆ ਜਿਹੜੀ ਭੈਣ ਨਹੀਂ ਹੁਣ ਮੈਂ ਵੀਡੀਓ ਵਿੱਚ ਵਿਚਾਰੀ ਬੋਲਦੀ ਆ ਆਵਾਜ਼ ਜਰੂਰ ਚੱਕਿਆ ਕਰੋ ਧੰਨਵਾਦ ਸਾਰੀ ਸੰਗਤ ਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ